ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਘਰੇਲੂ ਘਰ ਆ। ਪਿੰਡ ਭੂਰਾ ਕਰੀਮਪੁਰ ਖੜੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਗੁਰਪ੍ਰੀਤ ਸਿੰਘ ਹੁਣਾਂ ਦੇ ਕੋਲ ਆਏ ਆ ਦੋਸਤੋ। ਬਿਲਕੁਲ ਵੀਰ ਦਾ ਬਿਲਕੁਲ ਘਰੇ ਰੱਖੇ ਹੋਏ ਪਸ਼ੂ ਜਾਂ ਘਰੇ ਰੱਖੇ ਹੋਏ ਪਸ਼ੂਆਂ ਦੇ ਵਿੱਚੋਂ ਜਿਹੜੀ ਇੱਕ ਆਪਾਂ ਤੁਹਾਨੂੰ ਅੱਜ ਝੋਟੀ ਦਿਖਾਉਣੀ, ਇੱਕ ਮੱਝ ਦਿਖਾਉਣੀ ਆ। ਸੋ ਇਹ ਦੋਸਤੋ ਸੇਲ ਦੇ ਲਈ ਅਵੇਲੇਬਲ ਆ, ਵਿਕਾਊ ਆ। ਤੇ ਤਕਰੀਬਨ ਇਸ ਘਰੋਂ ਆਪਾਂ ਕੋਈ ਸਾਲ ਡੂਢ 2 ਸਾਲ ਪਹਿਲਾਂ ਇੱਕ ਵੀਡੀਓ ਕਵਰ ਕੀਤੀ ਸੀਗੀ। ਉਹਦੇ ਵਿੱਚ ਵੀ ਵੀਰ ਉਹਨਾਂ ਨੇ ਬਿਲਕੁਲ ਇੱਕ ਘਰੋਂ ਆਪਣੇ ਝੋਟੀ ਸੇਲ ਕੀਤੀ ਸੀਗੀ। ਮਾਲ ਜਦੋਂ ਵੀ ਜਾਂ ਤਾਂ ਕੋਈ ਤਿਆਰੀ ਤੇ ਹੁੰਦਾ, ਠੀਕ ਆ ਜੀ, ਤੇ ਕੋਈ ਇੱਕ ਦੋ ਸੂਏ ਪੀ ਕੇ ਵੀਰ ਹੋਣੀ ਸੇਲ ਕਰ ਦਿੰਦੇ ਆ। ਤੇ ਝੋਟੀ ਵੀਰ ਉਹਨਾਂ ਨੇ ਲਿਆਂਦੀ ਸੀਗੀ, ਪਹਿਲਾ ਦੂਜਾ ਸੂਆ ਇਹਨਾਂ ਨੇ ਘਰੇ ਬਿਲਕੁਲ ਚਵਾਈ ਕੀਤੀ ਆ ਤੇ ਹੁਣ ਤੀਜੇ ਸੂਏ ਇਹ ਝੋਟੀ ਇਸ ਮੱਝ ਨੇ ਸੂਣਾ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਾਂਗੇ, ਪੂਰਾ ਵੇਰਵਾ, ਐਡਰੈਸ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਨੋਟ ਕਰਾ ਦਿੰਨੇ ਆ। ਸੋ ਭਿੱਖੀਵਿੰਡ ਤੋਂ ਦੋਸਤੋ ਕੋਈ 25 ਕੁ ਕਿਲੋਮੀਟਰ ਦੀ ਦੂਰੀ ਆ। ਭਿੱਖੀਵਿੰਡ ਤੋਂ ਜਿਹੜੀ ਸੜਕ ਖੇਮਕਰਨ ਨੂੰ ਆਉਂਦੀ ਹੈ, ਠੀਕ ਹੈ ਜੀ, ਇਸੇ ਸੜਕ ਦੇ ਉੱਪਰ ਅਮਰਕੋਟ ਅੱਡਾ ਆਉਂਦਾ ਤੇ ਅਗਲੇ ਪਾਸੇ ਜਦੋਂ ਆਪਾਂ ਖੇਮਕਰਨ ਨੂੰ ਆਵਾਂਗੇ ਤੇ ਚੀਮੇ ਪਿੰਡ ਦਾ ਅੱਡਾ ਤੇ ਇਸ ਤੋਂ ਅੱਗੇ ਤਕਰੀਬਨ ਭੂਰਾ ਕੋਨਾ ਪਿੰਡ ਦਾ ਅੱਡਾ, ਠੀਕ ਹੈ, ਭੂਰਾ ਕੋਨਾ। ਭੂਰੇ ਕੋਨੇ ਪਿੰਡ ਤੋਂ ਤੁਸੀਂ ਸਿੱਧੀ ਵਿਜ਼ਿਟ ਜਿਹੜੀ ਆ ਪਿੰਡ ਭੂਰੇ ਕਰੀਮਪੁਰ ਕਰ ਲਓਗੇ, ਠੀਕ ਹੈ ਜੀ। ਕਾਲੀਆ ਸਕੱਤਰਾ ਪਿੰਡ, ਮਨਾਵਾ ਪਿੰਡ, ਮਸਤਗੜ੍ਹ, ਇਹ ਪਿੰਡ ਇਧਰਲੀ ਸਾਈਡ ਰਹਿ ਜਾਂਦੇ ਆ, ਠੀਕ ਹੈ ਜੀ। ਤੇ ਬਾਰਡਰ ਦਾ ਏਰੀਆ ਬਿਲਕੁਲ ਬਾਰਡਰ ਦੇ ਨਾਲ ਹੀ ਲੱਗਦਾ ਪਿੰਡ ਆ। ਅੱਜ ਤਰੀਕ 8 ਨਵੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 3, 3:30 ਕੁ ਵਜੇ ਦਾ ਟਾਈਮ ਆ। ਝੋਟੀ ਇਹ ਮੱਝ ਦੋਸਤੋ ਗੱਭਣ ਆ। ਬਾਕੀ ਸਮਾਂ ਵੀਰ ਨੂੰ ਪੁੱਛਾਂਗੇ ਆਪਾਂ ਕਿੰਨਾ ਕੁ ਸਮਾਂ ਹਜੇ ਬਾਕੀ ਇਹਦਾ ਸੂਣ ਦਾ। ਸੋ ਮੇਰਾ ਵੀਰ ਕੋਈ ਵੀ ਇੱਥੇ ਆਣ ਕੇ ਆਪਣੇ ਟਿੱਪ ਕੇ ਤਸੱਲੀ ਤੁਸੀਂ ਕਰ ਸਕਦੇ ਜੇ। ਇੱਕ ਕੱਟਾ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਇੱਕ ਕੱਟਾ ਵੀਰ ਹੋਣਾਂ ਦੇ ਕੋਲੇ ਵਿਕਾਊ ਆ। ਉਹ ਕੱਟੇ ਦੀ ਉਮਰ ਵੀ ਪੁੱਛ ਲਵਾਂਗੇ, ਕਿੰਨੇ ਕੁ ਟਾਈਮ ਦਾ ਇਹ ਬੱਚਾ ਇਹਨਾਂ ਦੇ ਕੋਲ ਆ। ਬਾਕੀ ਹਾਈਟ ਕੱਦ ਸੋਹਣਾ ਦਿਖਾਈ ਦੇ ਰਿਹਾ ਕੱਟੇ ਦਾ। ਪੂਰੀ ਗੱਲਬਾਤ ਕਰਾਂਗੇ, ਚੱਲਦੇ ਆਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੈ?
ਵਧੀਆ ਵੀਰੇ ਵਧੀਆ, ਤੁਸੀਂ ਦੱਸੋ।
ਬਹੁਤ ਵਧੀਆ। ਗੁਰਪ੍ਰੀਤ, ਮੈਨੂੰ ਤਾਂ ਮਾਲ ਆਪਣੇ ਕੋਲ 2, 3, 4 ਪਸ਼ੂ ਘਰੇ ਰੱਖੇ ਆ।
ਹਾਂਜੀ ਜੀ, ਘਰੇ ਦੁੱਧ ਪੀਣ ਲਈ ਰੱਖੇ ਹੋਏ।
ਹਾਂ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਮੈਨੂੰ ਤਾਂ ਆਪਾਂ ਜਿਹੜੀ ਵੀਡੀਓ ਬਣਾਈ ਸੀ, ਹੋ ਗਿਆ ਸਾਲ ਕੋਈ 2 ਸਾਲ ਹਨਾ?
ਹਾਂਜੀ, 2 ਸਾਲ ਹੋ ਗਏ ਜੀ ਇਹਨੂੰ, 2 ਸਾਲ।
2 ਸਾਲ ਹੋ ਗਏ ਆ।
ਹਾਂਜੀ ਹਾਂਜੀ।
ਤਾਂ ਝੋਟੀ ਇਹ ਮੱਝ ਦਿਖਾਉਣੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਇੱਕ ਮਾਲੀ ਆਪਣੇ ਕੋਲ ਕੱਟਾ ਹਨਾ?
ਹਾਂਜੀ ਹਾਂਜੀ ਹਾਂਜੀ।
ਹੈਗਾ ਸਾਲ ਕੁ ਦਾ?
ਸਾਲ ਦਾ ਹੈਗਾ ਜੀ, 5 ਤਰੀਕ ਨੂੰ ਸਾਲ ਦਾ ਹੋਇਆ ਜੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਸੋ ਸ਼ੁਰੂਆਤ ਕਰਾਂਗੇ ਇੱਕ ਜਿਹੜੀ ਵੀਰ ਪਿਛਲੇ ਸਾਲ ਵੀ ਆਪਾਂ ਝੋਟੀ ਸੇਲ ਕੀਤੀ ਸੀ।
ਹਾਂਜੀ।
ਉਹ ਵੀ ਚੰਗੀ ਸੀ ਝੋਟੀ ਹਨਾ?
ਹਾਂਜੀ ਹਾਂਜੀ।
ਦੁੱਧ ਵਾਲੇ ਪੱਖ ਤੋਂ।
ਦੁੱਧ, ਹਾਂਜੀ।
ਇਹ ਜਿਹੜੀ ਆਪਾਂ ਮੱਝ ਸੇਲ ਕਰਦੇ ਪਏ ਤਾਂ ਸੂਆ ਕਿਵੇਂ ਆ?
ਇਹ ਸੂਆ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਸਮਾਂ ਜੇਕਰ ਆਪਾਂ ਲੇਵੇ ਹਵਾਨੇ ਨੂੰ ਵੇਖੀਏ ਤਾਂ ਤਿਆਰੀ ਐ ਲੱਗਦਾ ਵੀ ਮੁਕੰਮਲ ਆ।
ਤਿਆਰੀ ਤੇ ਫੁੱਲ ਆ ਜੀ, ਫੁੱਲ ਤਿਆਰੀ। 6 ਤਰੀਕ ਨੂੰ ਦਿਨ ਪੂਰੇ ਹੋ ਗਏ ਇਹਦੇ ਉੱਤੇ ਖੜਨ ਦੀ ਆ, ਦੋ ਲੈ ਜੇ, ਚਾਰ ਲੈ ਜੇ।
ਅੱਛਾ ਜੀ। ਅੱਜ 8 ਤਰੀਕ ਆ, 2 ਕੁ ਦਿਨ ਉੱਪਰ ਲੈ ਗਈ ਆ।
ਜਿਹੜਾ ਵੀਰ ਲਿਜਾਊਗਾ ਉਹਦੇ ਘਰੇ ਜਾਂਦਿਆਂ ਸੂਪੇ।
ਹਾਂ, ਠੀਕ ਆ।
ਹਾਂਜੀ ਹਾਂਜੀ।
ਸੋ ਦੋਸਤੋ, ਤਿਆਰੀ ਮੁਕੰਮਲ ਕਰੀ ਬੈਠੀ ਆ, ਜਿੱਦਾਂ ਵੀਰ ਨੇ ਦੱਸ ਹੀ ਦਿੱਤਾ ਵੀ 6 ਨਵੰਬਰ ਨੂੰ ਇਹਦੇ ਦਿਨ ਪੂਰੇ ਆ। ਅੱਜ 8 ਤਰੀਕ ਆ। ਬਾਕੀ ਵਿਖਾਲਾ ਦੱਖ ਦੁੱਖ ਜਿਹੜੀ ਆ ਤੁਹਾਨੂੰ ਦਿਖਾਈ ਦੇ ਰਹੀ ਆ, ਇੱਕ ਆਈਡੀਆ ਹੋ ਜਾਊਗਾ ਸਾਰੇ ਭਰਾਵਾਂ ਨੂੰ। ਲੇਵੇ ਅਡਰ ਦੀ ਕੁਆਲਿਟੀ ਚੰਗੀ ਹੈ। ਤੇ ਗੁਰਪ੍ਰੀਤ, ਇਹਦੇ ਬਿਲਕੁਲ ਪਹਿਲੇ ਜਾਂ ਦੂਜੇ ਸੂਏ ਕਿੰਨਾ ਕੁ ਦੁੱਧ ਚਵਾਇਆ ਇਹਨੇ?
ਪਹਿਲੇ ਸੂਏ ਸੰਧੂ ਸਾਹਿਬ 14 ਕਿਲੋ ਦੁੱਧ ਚੋਇਆ ਜੀ ਇਹਦੇ ਥੱਲੇ ਆਪਾਂ।
14 ਕਿਲੋ।
ਹੁਣ ਆਪਾਂ ਦੂਜੇ ਸੂਏ 16 200 300 ਦੁੱਧ ਚੋਂਦੇ ਰਹੇ ਹਾਂ ਜੀ ਇਹਦੇ ਥੱਲੇ, ਕੰਡੇ ਤੇ ਤੋਲਦੇ ਰਹੇ ਹਾਂ।
ਮਤਲਬ ਤੇ ਕੰਡੇ ਕੁੰਡੇ ਤੇ ਘਰੇ ਮਤਲਬ ਨਾਰਮਲੀ ਆਪਾਂ ਚਵਾਈ ਤੋਲਦੇ ਰਹੇ ਹਨਾ।
ਤੋਲਦੇ ਰਹੇ 16 200 300 ਤੇ 15 ਕਿਲੋ ਦੀ ਆਪਣੀ ਵੀ ਗਾਰੰਟੀ ਹੋਊਗੀ।
ਠੀਕ ਆ ਜੀ।
ਵੀਰ ਹਾਂ, ਬਾਹਰ ਵਾਰੀ ਚੱਲੇਗੀ।
ਵੀ 15 ਤੋਂ ਬਾਹਰ ਵਾਰੀ ਚੱਲੇਗੀ ਹਨਾ। ਠੀਕ ਆ ਜੀ।
ਸੇਵਾ ਕਰਨ ਵਾਲਾ ਵੀਰ ਚਾਹੀਦਾ ਹੈ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਮੈਨੂੰ ਤੁਸੀਂ ਇਹ ਵੀ ਗੱਲ ਦੱਸੀ ਆ ਵੀ ਹਰ ਵਾਰੀ ਆਈ ਆ, ਮਤਲਬ ਪੂਰੇ ਸਾਲ ਬਾਅਦ ਹੀ ਸੂ ਪੈਣ ਲੱਗੀ।
ਹਾਰ ਵੀਰੇ ਸਾਲ ਬਾਅਦ ਹੀ 5 ਨੂੰ 5/11 ਨੂੰ ਪਿਛਲੀ ਵਾਰੀ ਸੂਈ ਆ ਜੀ ਤੇ ਸਾਲ ਬਾਅਦ ਹੀ ਫੇਰ ਸੂਪੇ ਲੱਗੀ ਆ ਜੀ।
ਓਕੇ।
ਇੱਕ ਸਟਰਾ ਤੇ ਹੀ ਰਹਿ ਜਾਂਦੀ ਆ ਜੀ।
ਠੀਕ ਆ, ਠੀਕ ਆ। ਠੀਕ ਆ ਜੀ।
ਪ੍ਰਬੰਮਣ ABC ਵੀਰਾਂ ਵਾਲੀ ਦਾ ਕੋਈ ਬੁੱਲ ਹੈ ਜੀ, ਉਹ ਤੋਂ ਗੱਭਣ।
ਪ੍ਰਦੋਮਣ ਤੋਂ, ਪ੍ਰਦੋਮਣ ABC ਵੀਰਾਂ ਵਾਲੀ ਪ੍ਰਦੋਮਣ ਤੋਂ ਗੱਭਣਾ ਹਨਾ।
ਹਾਂਜੀ ਹਾਂਜੀ, ਉਹ ਤੋਂ ਗੱਭਣ ਹੈ। ਹਾਂ ਪਰਮਨ, ਹਾਂਜੀ।
ਉਹਦਾ ਸਿੱਕਾ ਤੁਹਾਡੇ ਕੋਲ ਵੀ ਹੈਗਾ ਹਨਾ?
ਫੋਟੋ ਹੈਗੀ ਆ, ਸਿੱਕਾ ਵੀ ਹੈਗਾ ਜੀ, ਲਿਖਿਆ ਵੀ ਪਿਆ ਨੋਟ ਜੀ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, ਇੱਕ ਝੋਟੀ ਪਹਿਲਾਂ ਵੀਰ ਦੇ ਘਰੋਂ ਆਪਾਂ ਸੇਲ ਕੀਤੀ ਸੀ, ਸ਼ਾਇਦ ਪਿਛੇ ਸਾਲ 2 ਸਾਲ ਦੀ ਗੱਲ ਹੋ ਗਈ ਆ, ਤੇ ਉਦੋਂ ਹੀ ਵੀਰ ਨੇ ਝੋਟੀ ਲੈ ਆਂਦੀ ਸੀਗੀ। ਦੋ ਸੂਵੇ ਇਹਨਾਂ ਨੇ ਘਰੇ ਚਵਾਈ ਕੀਤੀ ਆ। ਬਾਕੀ ਅਡਰ ਕੁਆਲਿਟੀ ਤੋਂ ਨਾਰਮਲੀ ਤੁਸੀਂ ਸਾਰੇ ਭਰਾਵਾਂ ਨੇ ਇੱਕ ਆਈਡੀਆ ਲਾ ਹੀ ਲੈਣਾ। ਕੁਆਲਿਟੀ ਬਹੁਤ ਸ਼ਾਨਦਾਰ ਆ। ਹਾਈਟ ਲੈਂਥ ਦੀ ਗੱਲ ਕਰੀਏ ਤੇ ਮੋਹਰਾ ਬਰੀਡ ਦੇ ਵਿੱਚ ਆ, ਤੇ ਹਾਈਟ ਵੱਡੀਆਂ ਝੋਟੀਆਂ ਦੇ ਵਿੱਚ, ਵੱਡੀਆਂ ਮੱਝਾਂ ਦੇ ਵਿੱਚ ਆਪਾਂ ਕਾਊਂਟ ਇਹਦੀ ਕਰ ਸਕਦੇ ਆ। ਮੂੰਹ ਮੱਥੇ ਦੀ ਚੰਗੀ ਆ। ਹੋਰ ਵੀਰ ਗੁਰਪ੍ਰੀਤ, ਕੋਈ ਇਹਦੀ ਖਾਸੀਅਤ ਕੀ ਇਹਦੀ?
8.5 ਮਹੀਨੇ ਸੰਧੂ ਸਾਹਿਬ ਆਪਾਂ ਚੋਈ, ਆਪ ਛੱਡੀ ਆ, 8.5 ਕਿਲੋ ਦੁੱਧ ਤੋਂ ਟਰਾਈ ਕੀਤੀ ਹੈ ਜੀ।
ਵੀ ਹੁਣ ਪਿੱਛੇ ਜਿਹਾ ਮਹੀਨਾ ਡੂਢ 2 ਮਹੀਨੇ, ਦੋ ਮਹੀਨਾ ਡੇਢ ਹੀ ਛੱਡੀ ਆ।
ਹਾਂਜੀ ਹਾਂਜੀ, 2 ਮਹੀਨੇ ਪਹਿਲਾਂ। ਇਹਨੂੰ ਕੋਈ ਸ਼ੈ ਵੀ ਅਡਰ ਬਣਾਉਣ ਵਾਲੀ ਕੋਈ ਮੈਡੀਸਨ ਨਹੀਂ ਲਾਈ, ਕੁਛ ਨਹੀਂ ਲਾਇਆ, ਇੱਕ ਦੇਸੀ ਘਿਓ ਹੀ ਦਿੱਤਾ ਜਿਹੜਾ 5-6 ਕਿਲੋ ਦਿੱਤਾ ਜੀ, ਹੋਰ ਕੋਈ ਸ਼ੈ ਨਹੀਂ ਇਹਨੂੰ ਦਿੱਤੀ।
ਤੇ ਉਹ ਵਾਕਈ ਕਿਸੇ ਦੇ ਸਿਆਣੇ ਦੀ ਗੱਲ ਸੁਣਾ ਵੀ ਝੋਨੇ ਵਾਲੇ ਪਿੰਡ ਪਰਾਲੀਆਂ ਤੋਂ ਦਿਸ ਪੈਂਦੇ ਆ। ਤੇ ਬਾਕੀ ਜੇ ਤੁਸੀਂ 15 ਜਾਂ 16 ਲੀਟਰ ਦਾ ਵੇਰਵਾ ਦਿੱਤਾ ਤੇ ਝੋਟੀ ਵੀ ਜਾਂ ਮੱਝ ਵੀ ਕਹਿ ਰਹੀ ਨਾ ਵੀ ਥੱਲਿਓਂ ਵੀ 18 20 ਲੀਟਰ ਕਰਦੀ ਪਈ ਆ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਸੋ ਬਖਾਲੇ ਤੋਂ ਨਾਰਮਲੀ ਪਤਾ ਲੱਗ ਜਾਂਦਾ।
ਉਹ ਝੂਠ ਸੰਧੂ ਸਾਹਿਬ ਜੀ ਕਹਿਣ ਦਾ ਕੋਈ ਫਾਇਦਾ ਨਹੀਂ, ਜਿੰਨਾ ਚੋਇਆ ਓਨਾ ਦੱਸਿਆ ਜੀ ਆਪਾਂ। ਕਹਿਣ ਨੂੰ ਤਾਂ ਕਹੀ ਜਾਈਏ ਵੀ ਇਹਨੇ 18 ਦਿੱਤਾ ਉਹਨੇ ਤਾਂ ਲੇਵੇ ਦੇ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਜੀ।
ਸਹੀ ਹੈ ਜੀ, ਸਹੀ ਹੈ, ਸਹੀ ਆ। ਬਾਕੀ ਪਿੱਛੇ ਜੇ ਸੋ ਬਾਡੀ ਸਟਰਕਚਰ ਜਿਹੜਾ ਦੋਸਤੋ ਤੁਸੀਂ ਚੈੱਕ ਕਰ ਸਕਦੇ ਜੇ, ਗੋਲਾ ਗਾਲਾ ਬਹੁਤ ਆ, ਚੰਗੀ ਸੇਵਾ ਚਲੋ ਝਲਕਾਂ ਮਾਰ ਕੇ ਦਿਖਾਈ ਦੇ ਰਹੀ ਆ।
ਨਾੜਾਂ ਨੂੜਾਂ ਵੇਖੋ ਪਿੰਡੇ ਦੇ ਉੱਤੇ ਪੂਰੀਆਂ ਨਾੜਾਂ ਨੂੜਾਂ ਜੀ।
ਸਿਫਤ ਕਰਨੀ ਬਣਦੀ ਹੈ ਜਦੋਂ ਇਹੋ ਜਿਹਾ ਪਸ਼ੂ ਘਰ ਖਵਾਈਏ ਤੇ ਸਾਂਭਿਆ ਹੋਵੇ ਰੀਝ ਦੇ ਨਾਲ, ਠੀਕ ਆ ਜੀ। ਤੇ ਆਪ ਮੁਹਾਰੇ ਜਿਹੜੀਆਂ ਝਲਕਾਂ ਮਾਰ ਕੇ ਚੀਜ਼ ਦਿਸ ਪੈਂਦੀ ਆ। ਸੋ ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ।
ਬਾਕੀ ਅਡਰ ਸਾਈਜ਼ ਬਹੁਤ ਸੋਹਣਾ, ਠੀਕ ਆ ਜੀ। ਤੇ ਭਾਂਡੇ ਤੋਂ, ਵਿਖਾਲੇ ਤੋਂ ਹਰੇਕ ਭਰਾ ਨੇ, ਖਿਡਾਰੀ ਭਰਾ ਨੇ, ਠੀਕ ਆ ਜੀ, ਇੱਕ ਜੱਜਮੈਂਟ ਕਰ ਹੀ ਜਾਣੀ ਹੈ ਵੀ ਕੁਆਲਿਟੀ ਕੀ ਆ।
ਇੱਧਰ ਅਡਰ ਤੇ ਨਾੜ ਨੂੜਾ ਵੀ ਵਿਖਾ ਦਿਓ ਜੀ।
ਇੱਧਰ ਵਿਖਾ ਦਿਓ, ਠੀਕ ਆ। ਸੋ ਵੇਨਸ ਵੂਨਸ ਲੇਵੇ ਦੇ ਉੱਪਰ ਤੁਸੀਂ ਨੋਟ ਕਰ ਲਓ। ਥੋੜਾ ਜਿਹਾ ਓਪਰੇ ਬੰਦੇ ਦਾ ਕਹਿ ਲਓ, ਠੀਕ ਆ ਜੀ, ਪਸ਼ੂ ਡਰਦਾ ਡੁੱਕਰਦਾ ਜ਼ਰੂਰ ਆ, ਕਿਉਂਕਿ ਘਰੇ ਘੱਟ ਵੱਧ ਹੀ ਕੋਈ ਆਉਂਦਾ ਜਾਂਦਾ, ਮਤਲਬ ਕੋਈ ਚਲੋ ਡਾਕਟਰ ਦਾ ਪਸ਼ੂ ਭੁਲੇਖਾ ਖਾ ਜਾਂਦਾ, ਉਹਦੇ ਕਰਕੇ ਡਰਦਾ ਡੁੱਕਰਦਾ ਜ਼ਰੂਰ ਆ। ਤੇ ਬਾਕੀ ਉਦਾਂ ਝੋਟੀ ਪੂਰੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਠੀਕ ਆ ਜੀ। ਆਹ ਮਾਰੋ ਨਿਗਾਹ ਇੱਕ ਵਾਰੀ। ਸੋ ਬਹੁਤ ਸ਼ਾਨਦਾਰ ਕੁਆਲਿਟੀ ਆ। ਸੋ 15 16, 15 16, 16 ਕਿਲੋ ਵੀਰਾਂ ਦਾ ਵੀ ਆਪਾਂ ਸੈਕੰਡ ਟਾਈਮਰ ਦੂਜੇ ਸੂਏ ਦੇ ਵਿੱਚ ਦੁੱਧ ਚੋਇਆ ਹੈ। ਲੈ ਵੀ ਗੁਰਪ੍ਰੀਤ, ਹੋ ਸਕਦਾ ਮਾੜਾ ਤਸੱਲੀ ਨਾਲ ਇੱਕ ਵਾਰੀ ਮਾੜਾ ਸੰਭਲ ਕੇ ਇਹਨੂੰ ਤੋਰ ਕੇ ਦਿਖਾ ਦੇ ਜੀ।
ਠੀਕ।
ਸੋ ਕੱਦ ਕਾਠ ਬਹੁਤ ਪਿਆਰਾ ਝੋਟੀ ਦਾ, ਠੀਕ ਆ ਜੀ। ਅੱਗੇ ਜਿਹੜੇ ਫਾਰਮਰ ਭਰਾ ਆਪਣੇ 15 16, 16 ਸੇਰੀ ਮੱਝ ਝੋਟੀ ਲੱਭ ਰਹੇ ਹੋ ਤੁਸੀਂ, ਉਹ ਮੇਰੇ ਭਰਾ, ਠੀਕ ਆ ਜੀ, ਪਹਿਲੀਆਂ ਦੇ ਵਿੱਚ ਹੀ ਤੁਸੀਂ ਸੌਦਾ ਕਰ ਲਿਆ ਜੀ, ਕਿਉਂਕਿ ਹਰੇਕ ਵੀਰ ਨੂੰ ਹੁੰਦਾ ਵੀ ਚੰਗਾ ਜਾਨਵਰ ਜਿੱਥੋਂ ਮਿਲੇ ਤੇ ਆਪਾਂ ਖਰੀਦੀ ਕਰੀਏ। ਆਹ ਦੇਖੋ ਜੀ। ਲਓ ਜੀ, ਠੀਕ ਹੈ ਜੀ। ਸੋ ਸ਼ਾਹੀ ਸ਼ੂਈ ਬਹੁਤ ਆ, ਬਿਲਕੁਲ ਮੱਥਾ ਬਲੈਕ ਹੈ, ਸੋਹਣਾ ਢਾਂਚਾ ਤੇ ਪੂਰੀ ਰਾਜੀ, ਫੁੱਲ ਵਜਨ ਲੋਡ। ਆਹ ਦੇਖੋ, ਠੀਕ ਹੈ। ਠੀਕ ਹੈ। ਗੁਰਪ੍ਰੀਤ, ਕੀ ਡਿਮਾਂਡ, ਕੀ ਮੁੱਲ ਕਰਦੇ ਆ ਵੀਰ ਝੋਟੀ ਦਾ?
ਡਿਮਾਂਡ ਸੰਧੂ ਸਾਹਿਬ 1.25 ਲੱਖ ਰੁਪਈਆ ਡਿਮਾਂਡ ਕਰਦੇ ਆ ਜੀ।
1.25 ਲੱਖ।
ਹਾਂਜੀ, ਇਹਦੇ ਚੋਂ ਮਾਣ ਤਾਣ ਫਿਕਸ ਜਿਹਾ ਹੀ ਆ ਵੀ ਮਾਣ ਤਾਣ ਹੀ ਹੋਊਗਾ ਜੀ, ਛੋਟ ਛੱਪਾ। ਜਾਂ ਆਪਦੀ ਮਰਜ਼ੀ ਨਾਲ ਜਿੰਨਾ ਕਰਨਾ ਹੋਊਗਾ ਜੀ।
ਠੀਕ ਹੈ ਭਰਾ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਬਾਕੀ ਝੋਟੀ ਚਲੋ ਹੱਕ ਵੀ ਰੱਖਦੀ ਹੈ।
ਹਾਂਜੀ ਹਾਂਜੀ।
ਝੋਟੀ ਦਾ ਵੇਚਣ ਨੂੰ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲਓ।
ਵੇਚ ਲਓ, ਹਾਂਜੀ ਹਾਂਜੀ।
ਤੇ ਤੁਹਾਡਾ ਵੀ ਇਰਾਦਾ ਵੀ ਮੁੱਲ ਆਪਾਂ ਪਹਿਲਾਂ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਜਾਇਜ਼ ਕੀਤਾ ਸੀ, ਹਨਾ?
ਜੀ ਜਾਇਜ਼ ਹੀ, ਜਾਇਜ਼ ਹੀ, ਹਾਂਜੀ, ਜਾਇਜ਼।
ਮਤਲਬ ਜਦੋਂ ਚੀਜ਼ ਸੇਲ ਕਰਨੀ।
ਉਹ ਸੰਧੂ ਸਾਹਿਬ ਡੇਢ ਮੰਗ ਲਈਏ, 1.60 ਮੰਗੀ ਜਾਈਏ, ਬਾਅਦ ਚ ਘਟਣਾ, ਪਹਿਲਾਂ ਵੀ ਜਾਇਜ਼ ਹੀ ਆਪਾਂ ਓਨਾ ਹੀ ਪੜਤਾ ਰੱਖਿਆ ਵੀ ਜਿੰਨੇ ਦੀ ਦੇ ਦਈਏ।
ਹਾਂ। ਸਹੀ ਆ, ਸਹੀ ਆ। ਪਹਿਲਾਂ ਹੀ ਆਪਦੀ ਚੀਜ਼ ਦਾ ਮੁੱਲ ਓਨਾ ਕੁ ਮੰਗਿਆ ਜਾਵੇ, ਹਨਾ?
ਹਾਂਜੀ ਹਾਂਜੀ ਹਾਂਜੀ।
ਲਓ ਵੀ ਇਹ ਝੋਟੀ ਦੋਸਤੋ ਅੱਜ 1.25 ਲੱਖ ਦੀ ਝੋਟੀ ਮਿਲਦੀ ਪਈ ਆ ਤੁਹਾਨੂੰ, ਠੀਕ ਆ ਜੀ। ਤੇ ਬਾਕੀ ਮੇਰੇ ਭਰਾ ਜਿਹੜੇ, ਠੀਕ ਆ ਜੀ, ਇਧਰੋਂ ਹਰਿਆਣੇ ਜਾਂਦੇ ਆ, ਉਧਰੋਂ ਮਾਲ ਲੈ ਕੇ ਆਉਂਦੇ ਆ, ਚੰਗੀਆਂ ਚੰਗੀਆਂ ਝੋਟੀਆਂ ਕੱਟੀਆਂ, ਤੇ ਉਹਨਾਂ ਭਰਾਵਾਂ ਨੂੰ ਚਲੋ ਵਧੇਰੇ ਸਮਝ ਲੱਗ ਜੂਗੀ। ਮੁੱਲ ਵੀਰ ਨੇ ਜਾਇਜ਼ ਕੀਤਾ, 16 ਕਿਲੋ ਚਵਾ ਜੇ, 17 ਚਵਾ ਜੇ, 18 ਚਵਾ ਜੇ, ਉਹ ਕਿਸੇ ਭਰਾ ਦੀ ਚੰਗੀ ਸੇਵਾ ਤੇ ਡਿਪੈਂਡ ਆ। ਬਾਕੀ ਚੌਂ ਪਾਸਿਓਂ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਦਿੱਤੀ ਆ। ਲੇਵੇ ਦੀ ਇੱਕ ਵਾਰੀ ਕੁਆਲਿਟੀ ਤੁਹਾਨੂੰ ਲਾਗਿਓਂ ਫਿਰ ਵਿਖਾ ਦਿੰਦੇ ਆ, ਬਿਲਕੁਲ ਮੁੱਠੀ ਮੁੱਠੀ ਥਣ।
ਅੱਗੋਂ ਧੁੰਨੀ ਦਾ ਲੇਵਾ ਸ਼ੁਰੂ ਹੁੰਦਾ ਸੰਧੂ ਸਾਹਿਬ, ਅੱਗੋਂ ਵੇਖੋ ਪੂਰਾ ਜੀ।
ਆ ਦੇਖੋ। ਹਾਂ ਬਿਲਕੁਲ ਜੀ ਬਿਲਕੁਲ, ਸਟਾਰਟਿੰਗ ਤੋਂ ਗਾਵਾਂ ਵਾਲਾ ਬਿਲਕੁਲ ਜੀ, ਇੱਕ HF ਵਹਿੜਾਂ ਵਰਗੀ ਤਿਆਰੀ ਆ।
ਗਾਵਾਂ ਵਾਲਾ ਲੇਵਾ ਜੇ ਇਹਦਾ। ਹਾਂਜੀ।
ਸੋ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ।
ਤੇ ਜਰੂਰ ਤੁਸੀਂ ਸੌਦੇ ਦੀ ਗੱਲਬਾਤ ਕਰ ਲਿਆ ਜੀ। ਸੋ 1.25 ਲੱਖ ਦੀ ਲੈ ਦੇ ਆ। ਇੱਕ ਮਾਲੀ ਆਪਣੇ ਕੋਲ ਵੀਰ ਇਧਰਲੇ ਪਾਸੇ ਆ।
ਹਾਂ, ਹਾਂਜੀ।
ਇਹ ਮਾਲੀ ਇਸੇ ਦਾ ਕਿ ਹੋਰ ਦਾ ਜੀ?
ਇਸੇ ਪਿਛਲੇ ਸੂਏ ਦਾ ਹੀ, ਦੂਜੇ ਸੂਏ ਦਾ ਜੀ।
ਅੱਛਾ, ਇਹ ਫਿਰ ਟੀਕਾ ਥੋੜਾ ਹੋਰ ਭਰਾਤਾ ਹਨਾ?
ਹਾਂਜੀ, ਟੀਕਾ ਭਰਾਇਆ ਤੇ ਆਪਦੀ ਡਾਕਟਰ ਨੂੰ ਸਹੀ ਸੀ ਦੱਸਿਆ ਦੱਸਿਆ ਤੇ ABC ਵੀਰਾਂ ਵਾਲੇ ਚੇਤਨ ਦਾ ਸੀ।
ਅੱਛਾ ਜੀ। ਅੱਛਾ ਜੀ।
ਉਹ ਹੁਣ ਪਤਾ ਨਹੀਂ ਕਿਹੜਾ ਭਰ ਗਿਆ ਜੀ।
ਅੱਛਾ, ਥੋੜਾ ਮੱਥੇ ਫੁੱਲ ਫਲ ਆ ਗਿਆ, ਕ੍ਰਾਸ ਹੋ ਗਿਆ ਜਿਵੇਂ ਹਨਾ।
ਮੱਥੇ 'ਚ ਫੁੱਲ ਆ ਗਿਆ ਜੀ। ਹਾਂਜੀ ਹਾਂਜੀ। ਇਹ 1 ਤਰੀਕ ਨੂੰ ਸੰਧੂ ਸਾਹਿਬ 5 ਸਾਲ ਸਾਲ ਦਾ ਹੋ ਗਿਆ ਜੀ 5 ਤਰੀਕ ਨੂੰ।
ਠੀਕ ਆ। ਮੈਂ ਨਾ ਵੀ ਇਹਨੂੰ ਵੀ ਪੂਰਾ ਰੱਖਿਆ ਯਾਰ ਰਗੜਾ ਹਨਾ, ਚੰਗੀ ਸੇਵਾ ਸੂਵਾ ਕੀਤੀ ਹੈ, ਮਾਲੀ ਪੂਰਾ ਗੋਲ ਹੋ ਗਿਆ ਵੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਲ ਕੁ ਦਾ ਹੀ ਹੋ ਗਿਆ ਫਿਰ ਇਹ ਵੀ।
ਸਾਲ ਹੋ ਗਿਆ ਆ, 5 ਤਰੀਕ ਨੂੰ ਸਾਲ ਦਾ ਹੋਇਆ ਜੀ, 1 ਸਾਲ ਤੇ 8 ਤਰੀਕ, 2 ਕੁ ਦਿਨ ਹੋ ਗਏ ਤਿੰਨ ਉੱਤੇ ਹੀ।
ਠੀਕ ਆ ਜੀ।
ਹਾਂਜੀ।
ਤੇ ਇਹ ਵੀਰੇ ਮਾੜਾ ਜਿਹਾ ਇਹਨੂੰ ਗੁਰਪ੍ਰੀਤ ਤੋਰਿਆ ਜੇ ਖੋਲ ਕੇ। ਦੋਸਤੋ, ਇਹ ਉਸੇ ਝੋਟੀ ਦਾ ਬੱਚਾ, ਠੀਕ ਆ ਜੀ। ਬੇਸ਼ੱਕ ਮੱਥੇ ਦੇ ਵਿੱਚ ਫੁੱਲ ਆ, ਪਰ ਉਹ ਜਿਹੜੀ 15 16 16 ਕਿਲੋ ਵਾਲੀ ਤੁਹਾਨੂੰ ਆਪਾਂ ਮੱਝ ਝੋਟੀ ਵਿਖਾਈ ਆ, ਉਸੇ ਦਾ ਜਿਹੜਾ ਪਿਛਲੇ ਸੂਏ ਦਾ ਬੱਚਾ, ਦੂਜੇ ਸੂਏ ਦਾ, ਹੁਣ ਉਹਨੇ ਤੀਜਾ ਸੂਆ ਸੂਣਾ ਤੇ ਇਹ ਸਾਲ ਦਾ ਤਕਰੀਬਨ ਹੋ ਗਿਆ, ਠੀਕ ਆ। ਬਾਕੀ ਹੈ ਬਰੀਕੀ ਦੇ ਵਿੱਚ, ਜੇਕਰ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਪੂਰਾ ਬਰੀਕੀ ਦੇ ਵਿੱਚ ਕੱਟਾ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ ਤੇ ਸਿੰਗ ਸੁੰਗ ਬਿਲਕੁਲ ਮਦਰ ਦੇ ਉੱਪਰ ਹੀ ਆ ਬਿਲਕੁਲ, ਠੀਕ ਆ ਜੀ। ਗੋਲ ਕਰ ਲਿਆ ਸਿੰਗ ਇੱਥੋਂ ਹੀ। ਸੋ ਪਲਿਆ ਪਲੋਸਾ ਬਹੁਤ ਆ। ਬਾਕੀ ਮੇਰਾ ਭਰਾ ਚਲੋ ਕੋਈ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਚਾਹੇ ਕਿਸੇ ਭਰਾ ਨੇ ਇੱਕ ਰੇਹੜੀ ਲਾਉਣਾ ਅਗਾਂਹ ਜਾ ਕੇ, ਠੀਕ ਆ, ਤੇ ਕੱਟਾ ਵਧੀਆ। ਆਹ ਦੇਖੋ।
ਮਾਣ ਤਾਣ ਵਿੱਚੋਂ ਕਰ ਦਿਆਂਗੇ।
25,000 ਦਾ ਆ ਦੇ ਦੇ ਅੱਜ, ਕੋਈ ਨਹੀਂ ਕਰਕੇ ਜਾਇਜ਼ ਵੀ ਗੱਲ ਤਾਂ ਇਹ ਨਾ ਵੀ ਚਲੋ ਖੇਚਲ ਕੀਤੀ ਹੈ, ਬਾਕੀ ਦੇਸੀ ਰਹੀ ਹੈ ਸਾਰੀ।
ਹਾਂਜੀ। ਉਹ ਸਾਹ ਦਾ ਮੁੱਲ ਹੀ ਆਪਾਂ ਲੈਣ ਦੇ ਆ ਜੀ। ਹਾਂਜੀ ਹਾਂਜੀ। ਖਿੱਚ। ਹਾਂਜੀ ਹਾਂਜੀ।
ਸੋ 25,000 ਦਾ ਦੋਸਤੋ ਵੀਰਾਂ ਦਾ ਵੀ ਇਹ ਕੱਟਾ ਦੇ ਦਿਆਂਗੇ, ਵਿੱਚੋਂ ਚਲੋ ਛੋਟ ਛੱਪਾ ਮੌਕੇ ਤੇ ਮਾਣ ਤਾਣ ਹੁੰਦਾ ਰਹਿੰਦਾ। ਉਹ ਮੇਰਾ ਭਰਾ ਜਦੋਂ ਕੰਟੈਕਟ ਕਰੋਗੇ ਛੋਟਾਂ ਹੋਣਗੀਆਂ, ਠੀਕ ਆ ਜੀ।
ਹਾਂਜੀ।
ਸੋ 15 16 16 ਕਿਲੋ ਵਾਲੀ ਇਹ ਮਦਰ ਦਾ ਬੱਚਾ, ਉਹਦੇ ਵਿੱਚ ਚਲੋ ਕੋਈ ਦੋ ਰਹਿ ਜਾਣਗੀਆਂ, ਠੀਕ ਆ ਜੀ।
ਹਾਂ।
ਮਾਂ ਵੀ ਇਹਦੀ ਕੋਲੇ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਉਹ ਵੀ ਵਿਕਾਊ ਆ। ਚਲੋ ਉਹ ਕਿਸੇ ਭਰਾ ਨੇ ਮੱਝ ਲੈਣੀ ਆ, ਝੋਟੀ ਲੈਣੀ ਆ, ਠੀਕ ਆ ਜੀ, ਉਹਦੇ ਨਾਲ ਕਿਸੇ ਨੇ ਇਹਦਾ ਵੀ ਸੌਦਾ ਕਰਨਾ ਤੇ ਇਹਦਾ ਵੀ ਤੁਸੀਂ ਕਰ ਸਕਦੇ ਜੀ।
ਹਾਂਜੀ।
ਸੋ ਇਹ ਭਰੋਸੇਯੋਗ ਚੀਜ਼ ਆ ਵੀ ਮਦਰ ਦਾ ਇਸੇ ਦਾ ਬੱਚਾ, ਠੀਕ ਆ, ਪਿਛਲੇ ਸੂਬੇ ਦਾ।
ਸਾਲ ਨੂੰ ਸੰਧੂ ਸਾਹਿਬ ਇਹਨੇ ਡਬਲ ਪੈਸੇ ਕਰ ਜਾਣੇ ਜੀ, ਸਾਲ ਨੂੰ ਇਹਨੇ ਬੰਦੇ ਦੇ ਬਰੋਬਰ ਹੋ ਜਾਣਾ ਮੱਥੇ ਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਇਹ ਵਧਣੀਆਂ ਚੀਜ਼ਾਂ ਕਰਮ ਵਾਲੀਆਂ ਹਨਾ।
ਹਾਂਜੀ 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 ਹਾਂਜੀ। ਹੁਣ ਹੀ ਕੱਦ ਕਾਠ ਵੇਖੋ, ਲੱਗਦਾ ਜਿਵੇਂ 1.5 ਸਾਲ ਦਾ ਹੁੰਦਾ ਸੀ, 1.75 ਸਾਲਾਂ ਦਾ।
ਤੇ ਹਾਂ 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 ਹਜੇ ਬਿਲਕੁਲ ਚਲੋ ਸਾਲ ਤਾਂ ਹੋ ਗਿਆ, ਤੁਸੀਂ ਦੱਸ ਹੀ ਦਿੱਤਾ ਵੀ ਹਰ ਵਾਰ ਆਈ ਆ।
ਹਾਂਜੀ। ਹਾਂ ਹਾਂਜੀ ਹਾਂਜੀ। ਸਾਲ ਬਾਅਦ ਹੀ ਸੂਪ।
ਤੇ ਕੋਈ 8 8.5 ਮਹੀਨੇ ਦੀ ਮਾਂ ਵੀ ਤੁਸੀਂ ਮਤਲਬ ਕਿ ਚੁਆਈ ਕੀਤੀ, 8.5 ਮਹੀਨੇ, ਵੀ ਡੇਢ ਕੁ ਮਹੀਨਾ ਸਾਰਾ ਛੱਡੀ ਫਿਰ।
ਹਾਂਜੀ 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 ਹਾਂਜੀ। ਡੇਢ ਕੁ ਮਹੀਨਾ ਹੀ ਛੱਡੀ ਹੈ ਜੀ, ਆਪਦੀ ਮਰਜ਼ੀ ਨਾਲ ਛੱਡੀ ਹੈ, 8.5 ਕਿਲੋ ਦੁੱਧ ਤੋਂ।
ਹਾਂ ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਸੋ ਸਟਾਰਟਿੰਗ ਜਿਹੜੀ ਆ ਦੋਸਤੋ ਇਸ ਮੈਂਹ ਦੀ ਵੀ ਚੰਗੀ ਆ, ਤੁਹਾਨੂੰ ਦੱਸ ਹੀ ਦਿੱਤਾ ਵੀ ਪਲੂਣ ਨੇ ਪਹਿਲੇ ਸੂਬੇ ਵੀ ਕੋਈ 14 14 ਕਿਲੋ ਦੁੱਧ ਚਵਾਇਆ, ਦੂਜੇ ਸੂਬੇ ਫਿਰ 15 16 16 ਕਿਲੋ ਦੁੱਧ ਇਹਨੇ ਭਰਾਇਆ, ਠੀਕ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ, ਬਹੁਤਾ ਮੇਰਾ ਵੀਰ ਜਿਹਨੇ ਵੇਖਣੀ ਆ, ਜਾਂਚ ਪਰਖ ਕਰਨੀ ਆ, ਉਹ ਤੁਸੀਂ ਇੱਥੇ ਵਿਜ਼ਿਟ ਕਰ ਲਿਆ ਜੇ, ਠੀਕ ਆ ਜੀ। ਪਿੰਡ ਭੂਰਾ ਕਰੀਮਪੁਰ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ। ਤੇ ਇੱਕ ਗੁਰਪ੍ਰੀਤ ਦਾ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਹੈ 78884 39310, ਇੱਕੋ ਨੰਬਰ ਹੈ ਜੀ।
ਹਾਂਜੀ ਠੀਕ ਹੈ ਭਰਾ।
ਹਾਂਜੀ ਹਾਂਜੀ।
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।